ਅਮਰੀਕਾ ਦੇ ਵਿੱਚ ਕੋਈ ਵੀ ਫਿਊਚਰ ਨਹੀਂ ਹੈਗਾ ਪ੍ਰਵਾਸੀਆਂ ਦਾ। ਜਿੰਨੇ ਵੀ ਅਨਡਾਕੂਮੈਂਟ ਬੰਦੇ ਹੈਗੇ ਆ ਇੱਥੇ ਜਾਂ ਬਾਰਡਰ ਕ੍ਰਾਸਿੰਗ ਕਰਕੇ ਆਏ ਹੋਏ ਆ ਜਾਂ ਜਿਨ੍ਹਾਂ ਨੂੰ ਹਜੇ ਤੱਕ ਗ੍ਰੀਨ ਕਾਰਡ ਜਾਂ ਨਾਗਰਿਕਤਾ ਜਾਂ ਸਿਟੀਜ਼ਨਸ਼ਿਪ ਨਹੀਂ ਮਿਲੀ, ਉਹ ਵਿਚਾਰਿਆਂ ਦਾ ਹੁਣ ਫਿਊਚਰ ਬਹੁਤ ਹੀ ਜ਼ਿਆਦਾ ਖਤਰੇ 'ਚ ਆ। ਸਾਰੇ ਲੋਕ ਇੱਥੇ ਵਧੀਆ ਫਿਊਚਰ ਦੇ ਲਈ ਆਏ ਸੀ। ਬਹੁਤ ਹੀ ਲੋਕ ਆਪਣਾ ਲੋਨ ਲੈ ਕੇ, ਕਰਜ਼ਾ ਚੱਕ ਕੇ ਇੱਥੇ ਤੱਕ ਪਹੁੰਚੇ ਸੀਗੇ, ਲੱਖਾਂ ਹੀ ਪੈਸਾ ਲਾ ਕੇ ਇੱਥੇ ਪਹੁੰਚੇ ਸੀਗੇ, ਵਧੀਆ ਫਿਊਚਰ ਦੇ ਲਈ ਬਹੁਤ ਵੱਡੇ ਸੁਪਨੇ ਦੇਖ ਕੇ ਆਏ ਸੀਗੇ। ਪਰ ਤੁਹਾਨੂੰ ਦੱਸ ਦਈਏ ਕਿ ਜਦੋਂ ਦਾ ਟਰੰਪ ਆਇਆ, ਟਰੰਪ ਦੀ ਪੂਰੀ ਕੰਪੇਨ, ਟਰੰਪ ਜਿੱਤਿਆ ਹੀ ਇਹ ਕਹਿ ਕੇ ਕਿ ਜਿੰਨੇ ਵੀ ਅਨਡਾਕੂਮੈਂਟ ਇੱਥੇ ਲੋਕ ਹੈਗੇ ਆ, ਇਲੀਗਲ ਲੋਕ ਹੈਗੇ ਆ, ਮੈਂ ਸਾਰਿਆਂ ਦਾ ਸਫਾਇਆ ਕਰੂੰਗਾ, ਉਹਨਾਂ ਨੂੰ ਚੱਕ ਕੇ ਉਹਨਾਂ ਦੀ ਹੋਮ ਕੰਟਰੀ 'ਚ ਭੇਜੂੰਗਾ। ਕਿਸੇ ਲੋਕਾਂ ਨੇ ਜ਼ਿਆਦਾ ਸੀਰੀਅਸ ਨਹੀਂ ਲਿਆ ਸੀਗਾ। ਲੋਕ ਸੋਚਦੇ ਸੀ ਯਾਰ ਚੱਲ ਸਾਰੇ ਮੰਤਰੀ ਇੱਦਾਂ ਹੀ ਕਰਦੇ ਹੁੰਦੇ ਆ, ਇਲੈਕਸ਼ਨ ਟਾਈਮ ਦੇ ਵਿੱਚ ਸਾਰਾ ਕੁਝ ਇਹੀ ਕੁਝ ਹੁੰਦਾ ਹੁੰਦਾ, ਵੱਡੇ ਵੱਡੇ ਦਾਅਵੇ ਹੁੰਦੇ ਹੁੰਦੇ ਆ, ਪਰ ਕੋਈ ਪੂਰਾ ਨਹੀਂ ਕਰਦਾ ਹੁੰਦਾ। ਪਰ ਤੁਹਾਨੂੰ ਪਤਾ ਹੀ ਹੈ, ਜਿੱਦਾਂ ਹੀ ਟਰੰਪ ਆਇਆ, ਜਿੱਦਾਂ ਹੀ ਟਰੰਪ ਜਿੱਤਿਆ, ਸਹੁੰ ਚੁੱਕ ਸਮਾਗਮ ਤੋਂ ਬਾਅਦ ਹੀ ਉਹਨੇ ਆਪਣੇ ਤੇਵਰ ਦਿਖਾਤੇ ਸੀਗੇ ਔਰ ਉਹਨੇ ਸਾਫ਼ ਕਰਤਾ ਸੀਗਾ, ਸਿੱਧਾ ਸਪਸ਼ਟ ਕਰਤਾ ਸੀਗਾ ਕਿ ਵਾਕਈ ਹੀ ਉਹਨੇ ਕਿਸੇ ਨੂੰ ਰਹਿਣ ਨਹੀਂ ਦੇਣਾ। ਤੇ ਫਿਰ ਲੋਕਾਂ ਨੇ ਸੋਚਿਆ ਸੀ ਕਿ ਨਵਾਂ ਨਵਾਂ ਛੇ ਮਹੀਨੇ ਤੱਕ ਸਾਰਾ ਕੁਝ ਕਲੀਅਰ ਹੋ ਜਾਏਗਾ, ਠੀਕ ਹੋ ਜਾਏਗਾ, ਇਹ ਜਿਹੜੇ ਕੈਂਪਾਂ ਦੇ ਵਿੱਚ ਬੈਠੇ ਆ ਉਹਨਾਂ ਨੂੰ ਹੀ ਜਹਾਜ਼ ਭਰ ਭਰ ਕੇ ਭੇਜ ਰਿਹਾ। ਪਰ ਉਸ ਤੋਂ ਬਾਅਦ ਹੌਲੀ ਹੌਲੀ ਕੈਂਪਾਂ ਤੋਂ ਬਾਹਰ ਨਿਕਲਿਆ ਜਹਾਜ਼, ਪਹਿਲਾਂ ਉਹ ਭਰ ਕੇ ਭੇਜੇ ਬੇੜੀਆਂ ਲਾ ਕੇ, ਫਿਰ ਉਹਨਾਂ ਤੋਂ ਬਾਹਰ ਨਿਕਲਿਆ, ਫਿਰ ਜਿਹੜੇ ਅਸਾਇਲਮ ਲੈ ਕੇ ਬਾਹਰ ਆਏ ਹੋਏ ਸੀ, ਜਿਨ੍ਹਾਂ ਨੂੰ ਬਾਈਡਨ ਸਰਕਾਰ ਨੇ ਛੱਡਿਆ ਸੀਗਾ ਬਾਹਰ, ਕੇਸ ਲੱਗੇ ਸੀਗੇ ਉਹਨਾਂ ਦੇ ਔਰ ਵਰਕ ਵੀਜ਼ਿਆਂ ਤੇ ਬਾਹਰ ਆਏ ਹੋਏ ਸੀਗੇ, ਫਿਰ ਉਹਨਾਂ ਤੱਕ ਹੱਥ ਪਹੁੰਚ ਗਿਆ। ਔਰ ਮਾੜੀ ਕਿਸਮਤ ਆਪਣੀ ਇਹ ਲਾ ਲਓ ਕਿ ਹਰਜਿੰਦਰ ਸਿੰਘ ਤੋਂ ਇੱਕ ਐਕਸੀਡੈਂਟ ਹੋ ਗਿਆ, ਫਿਰ ਉਸ ਤੋਂ ਬਾਅਦ ਜਸ਼ਨਪ੍ਰੀਤ ਤੋਂ ਹੋ ਗਿਆ, ਆ ਹੁਣ ਕੱਲ੍ਹ ਪਰਸੋਂ ਜੇ ਪਿੱਛੇ ਜੇ ਕਮਲਪ੍ਰੀਤ ਤੋਂ ਹੋਇਆ। ਇੱਕ ਤੋਂ ਬਾਅਦ ਇੱਕ ਐਕਸੀਡੈਂਟ ਹੁੰਦੇ ਗਏ। ਉਸ ਤੋਂ ਬਾਅਦ ਇਹਦੀ ਅੱਖ ਪਈ ਆ ਜੀ ਟਰੱਕ ਡਰਾਈਵਰਾਂ ਦੇ ਉੱਤੇ। ਇਹਨੂੰ ਕੁਝ ਨਹੀਂ ਪਤਾ ਕੀ ਹੈ ਕੀ ਨਹੀਂ ਹੈ, ਬਸ ਇਹਨੂੰ ਇੰਨਾ ਕੁ ਪਤਾ ਕਿ ਜਿੰਨੇ ਵੀ ਨਾਨ ਡੋਮਿਸਾਈਲ ਸੀਡੀਐਲ ਲਾਇਸੈਂਸ ਬਣੇ ਆ ਜਿਨ੍ਹਾਂ ਦੇ, ਜਿਨ੍ਹਾਂ ਕੋਲ ਗ੍ਰੀਨ ਕਾਰਡ ਨਹੀਂ ਹੈਗਾ, ਜਿਨ੍ਹਾਂ ਕੋਲ ਸਿਟੀਜ਼ਨਸ਼ਿਪ ਨਹੀਂ ਹੈਗੀ, ਉਹ ਮੈਂ ਟਰੱਕ ਵਾਲੇ ਚਲਾਉਣੇ ਹੀ ਨਹੀਂ ਦੇਣੇ, ਸਾਰੇ ਦੇ ਸਾਰੇ ਬਾਹਰ ਭੇਜਣੇ ਆ, ਵਾਪਸ ਭੇਜਣੇ ਆ ਉਹਨਾਂ ਦੀ ਹੋਮ ਕੰਟਰੀ। ਸੋਚਣ ਵਾਲੀ ਗੱਲ ਇਹ ਆ ਕਿ ਆਪਣੀ ਬਦਕਿਸਮਤੀ ਲਾ ਲਓ ਜਾਂ ਆਪਣੀ ਮਾੜੀ ਕਿਸਮਤ ਲਾ ਲਓ, ਇੱਕ ਤੋਂ ਇੱਕ ਬਾਅਦ ਐਕਸੀਡੈਂਟ ਹੋਇਆ, ਇਹਨਾਂ ਨੂੰ ਸਭ ਨੂੰ ਮੌਕਾ ਮਿਲ ਗਿਆ ਇਹ ਸਾਰਾ ਕੁਝ ਕਰਨ ਦਾ। ਔਰ ਇਹਨਾਂ ਨੇ ਇਹ ਗੱਜ ਵੱਜ ਕੇ ਦੱਸਿਆ ਸਾਰਿਆਂ ਨੂੰ ਕਿ ਇਹ ਲੋਕ ਸੜਕਾਂ ਦੇ ਉੱਪਰ ਘੁੰਮ ਰਹੇ ਆ ਤੇ ਆਪਣੇ ਲੋਕ ਸੁਰੱਖਿਅਤ ਨਹੀਂ ਆ, ਜਿਹਦੇ ਕਰਕੇ ਐਕਸੀਡੈਂਟ ਹੁੰਦੇ ਆ ਤੇ ਹਰ ਰੋਜ਼ ਆਪਣਾ ਕੋਈ ਨਾ ਕੋਈ ਮਰਦਾ। ਸੋ ਕਿਤੇ ਨਾ ਕਿਤੇ ਇਹ ਗੱਲ ਸੱਚ ਵੀ ਹੋਈ ਆ, ਲੋਕ ਇਹਨਾਂ ਦਾ ਕਿਹਾ ਸੱਚਾ ਹੋਣ ਲੱਗ ਗਿਆ। ਹਰ ਰੋਜ਼ ਕਿਤੇ ਨਾ ਕਿਤੇ ਕੋਈ ਨਾ ਕੋਈ ਐਕਸੀਡੈਂਟ ਹੋਣ ਲੱਗ ਗਿਆ, ਇੱਕ ਮਹੀਨੇ ਬਾਅਦ ਕੁਛ ਨਾ ਕੁਛ ਹੋਇਆ ਹੀ ਰਹਿੰਦਾ। ਔਰ ਮਾੜੀ ਕਿਸਮਤ ਇਹ ਲਾ ਲਓ ਕਿ ਜਿਹੜੇ ਵੀ ਐਕਸੀਡੈਂਟ ਹੋਏ ਆ ਉਹ ਸਾਰੇ ਕੈਲੀਫੋਰਨੀਆ ਦੇ ਲਾਇਸੈਂਸ ਹੁੰਦੇ ਸੀ, ਸਾਰਿਆਂ ਨੇ ਬਾਰਡਰ ਕ੍ਰਾਸ ਕੀਤਾ ਹੁੰਦਾ ਸੀ ਤੇ ਇਹ ਐਕਸੀਡੈਂਟ ਹੁੰਦੇ। ਟਰੱਕ ਤੁਹਾਨੂੰ ਪਤਾ ਹੀ ਹੈ ਡਰਾਈਵਰਾਂ ਦਾ ਕੀ ਹਾਲਾਤ ਕੀਤੇ, ਧੋਖੇ ਨਾਲ ਬੁਲਾ ਬੁਲਾ ਕੇ ਆਈਸ ਉਹਨਾਂ ਨੂੰ ਮੈਕਡੋਨਲਡ ਤੇ, ਟਾਕੋ ਬੈਲ ਤੇ, ਕਾਫੀ ਸ਼ਾਪ ਤੇ, ਸਟਾਰਬਕਸ ਤੇ ਬੁਲਾ ਕੇ ਉਹਨਾਂ ਨੂੰ ਅਰੈਸਟ ਕਰ ਰਹੀ ਹੈ, ਡਿਟੇਨ ਕਰ ਰਹੀ ਹੈ। ਹੁਣ ਉਹਨਾਂ ਦੀਆਂ ਇਨਫੋਰਮੇਸ਼ਨ ਇਕੱਠੀ ਕੀਤੀ ਜਾ ਰਹੀ ਹੈ ਜਿੱਥੇ ਉਹ ਕੰਮ ਕਰਦੇ ਆ। ਕੰਪਨੀਆਂ ਤੋਂ EMPLOYE ਦੀ ਇਨਫੋਰਮੇਸ਼ਨ ਲਿੱਤੀ ਜਾ ਰਹੀ ਆ ਹੋਮ ਹੋਮਲੈਂਡ ਸਿਕਿਉਰਿਟੀ ਵੱਲੋਂ। ਤੁਹਾਨੂੰ ਪਤਾ ਹੈ, ਜਦੋਂ ਹੋਮਲੈਂਡ ਸਿਕਿਉਰਿਟੀ ਵਾਲੇ ਤੁਹਾਡੇ ਤੋਂ ਕੋਈ ਵੀ ਇਨਫੋਰਮੇਸ਼ਨ ਮੰਗਦੇ, ਤੁਹਾਨੂੰ ਦੇਣੀ ਪੈਣੀ ਆ। ਸੋ ਕੰਪਨੀਆਂ ਦੇ ਇਹਦੇ ਵਿੱਚ ਕੋਈ ਕਸੂਰ ਨਹੀਂ, ਉਹਨਾਂ ਤੋਂ ਮੰਗੀ ਉਹਨਾਂ ਨੂੰ ਦੇਣੀ ਪੈਣੀ ਆ। ਉਹਦੇ ਵਿੱਚ ਸਾਰਾ ਬਾਇਓਡਾਟਾ ਹੁੰਦਾ EMPLOYE ਦਾ, ਕੀ ਉਹਦੇ ਕੋਲ ਡਾਕੂਮੈਂਟ ਆ, ਕਿਹੜੇ ਕੰਮ ਆ, ਕਿਹੜਾ ਉਹਦੇ ਕੋਲ ਲਾਇਸੈਂਸ ਆ। ਸੋ ਉਹਨਾਂ ਨੂੰ ਫੋਨ ਕਰ ਕਰਕੇ ਬੁਲਾਇਆ ਜਾ ਰਿਹਾ ਔਰ ਡਿਟੇਨ ਕੀਤਾ ਜਾ ਰਿਹਾ। ਤੁਹਾਨੂੰ ਪਤਾ ਕਿ ਜਿਹੜਾ ਜੱਜ ਕੋਈ ਕਾਨੂੰਨ ਦੀ ਗੱਲ ਕਰਦਾ, ਇਮੀਗ੍ਰੈਂਟ ਦੇ ਹੱਕ ਦੀ ਕੋਈ ਗੱਲ ਕਰਦਾ ਜਾਂ ਬਾਈਡਨ ਸਰਕਾਰ ਦੇ ਹੁੰਦੇ ਹੋਏ ਅਪੁਆਇੰਟ ਹੋਇਆ ਹੁੰਦਾ, ਤਾਂ ਉਹਨਾਂ ਨੂੰ ਤੁਹਾਨੂੰ ਪਤਾ ਕਿ ਸੌ ਤੋਂ ਪਲੱਸ ਜੱਜ ਇਦਾਂ ਦੇ ਆ ਜਿਹੜੇ ਫਾਇਰਡ ਕਰਤੇ ਟਰੰਪ ਸਾਹਿਬ ਨੇ। ਤੇ ਹੁਣ ਤੁਸੀਂ ਸੋਚ ਲਓ, ਔਰ ਐਡ ਚਲਾਤੀ ਹੈ ਕਿ ਜਨਵਰੀ ਤੱਕ ਮੈਨੂੰ ਜੱਜ ਚਾਹੀਦੇ, ਮੈਨੂੰ ਜੱਜ ਉਹ ਚਾਹੀਦੇ ਆ ਜਿਹੜੇ ਇਹ ਸੋਚਣ, ਆਪਣੇ ਬੱਚਿਆਂ ਦਾ ਫਿਊਚਰ ਸੋਚਣ, ਅਮਰੀਕਾ ਦਾ ਫਿਊਚਰ ਸੋਚਣ ਤੇ ਡਿਪੋਰਟ ਕਰਨ ਲੱਗੇ ਇੱਕ ਮਿੰਟ ਨਾ ਸੋਚੇ, ਸਿਰਫ ਔਰ ਸਿਰਫ ਮੈਨੂੰ ਡਿਪੋਰਟੇਸ਼ਨ ਵਾਲੇ ਜੱਜ ਚਾਹੀਦੇ ਆ। ਤੁਸੀਂ ਸੋਚਿਆ ਹੋਵੇਗਾ ਵੀ ਕਿਸ ਤਰ੍ਹਾਂ ਦੇ ਇਹ ਹਾਲਾਤ ਬਣਨਗੇ। ਸੋ ਇਹ ਹਾਲਾਤ ਬਣੇ ਹੋਏ ਆ। ਔਰ ਉਤੋਂ ਮਾੜੀ ਕਿਸਮਤ, ਅਫਗਾਨੀ ਨੇ ਜਿਹੜਾ ਨੈਸ਼ਨਲ ਗਾਰਡ ਦੇ ਉੱਤੇ ਹਮਲਾ ਕੀਤਾ ਸੀ, ਗੋਲੀਆਂ ਚਲਾਈਆਂ ਸੀ, ਉਸ ਤੋਂ ਬਾਅਦ ਦੇਖ ਲਓ ਜੀ ਉੱਨੀ ਕੰਟਰੀਆਂ ਦੀ ਤਾਂ ਬਿਲਕੁਲ ਹੀ ਇਮੀਗ੍ਰੇਸ਼ਨ ਬੰਦ ਕਰਤੀ। ਲੋਕਾਂ ਦੀਆਂ ਨਾਗਰਿਕ ਜਿਹੜੀਆਂ ਅਰਜ਼ੀਆਂ ਸੀਗੀਆਂ, ਗ੍ਰੀਨ ਕਾਰਡ ਵਾਲੇ ਇੰਟਰਵਿਊਆਂ ਸੀਗੀਆਂ, ਸਾਰੀਆਂ ਰੋਕਤੀਆਂ, ਅਸਾਇਲਮ ਕੇਸ ਹੀ ਬੰਦ ਕਰਤੇ। ਕਿੱਡਾ ਵੱਡਾ ਇਹ ਉਹ ਕਦਮ ਚੁੱਕਿਆ ਸੀ ਟਰੰਪ ਸਰਕਾਰ ਨੇ। ਤੇ ਹੁਣ ਤੁਹਾਨੂੰ ਪਤਾ ਕਿ ਜਿਹੜੇ ਗ੍ਰੀਨ ਕਾਰਡ ਹੋਲਡਰ ਸੀਗੇ ਨਾ, ਆਪਣੇ ਇੰਡੀਆ ਜਾਂਦੇ ਸੀਗੇ ਨਾ ਛੁੱਟੀਆਂ ਦੇ ਵਿੱਚ, ਉਹ ਵੀ ਜਾਣਾ ਹਟ ਗਏ, ਉਹ ਵੀ ਬੰਦ ਹੋ ਗਏ, ਉਹ ਵੀ ਡਰ ਗਏ। ਤੁਹਾਨੂੰ ਪਤਾ ਕਿ ਜਦੋਂ ਤੁਸੀਂ ਇੰਟਰਨੈਸ਼ਨਲ ਫਲਾਈਟ ਫੜਦੇ ਆ, ਜਦੋਂ ਤੁਹਾਡੇ ਕੋਲ ਗ੍ਰੀਨ ਕਾਰਡ ਹੁੰਦਾ, ਤੁਹਾਡੀ ਪੁੱਛਤਾਛ ਬਹੁਤ ਜ਼ਿਆਦਾ ਹੁੰਦੀ ਆ। ਤੁਸੀਂ ਅਮਰੀਕਾ ਦੇ ਵਿੱਚ ਠੀਕ ਆ ਟਰੈਵਲ ਕਰ ਰਹੇ ਆ, ਕੋਈ ਇੰਨੀ ਜ਼ਿਆਦਾ ਪੁੱਛਤਾਛ ਨਹੀਂ ਹੁੰਦੀ, ਪਰ ਜਦੋਂ ਤੁਸੀਂ ਇੰਟਰਨੈਸ਼ਨਲ ਏਅਰਪੋਰਟ ਤੇ ਜਾਂਦੇ ਹੋ, ਕੋਈ ਬਾਹਰ ਕੋਈ ਫਲਾਈਟ ਫੜਦੇ ਹੋ, ਤਾਂ ਤੁਹਾਡੀ ਪੁੱਛਤਾਛ ਹੁੰਦੀ ਆ। ਉੱਥੇ ਤੱਕ ਦੀ ਗਿਰਾਵਟ ਆ ਗਈ। ਟਰੱਕ ਇੰਡਸਟਰੀਆਂ ਤੱਕ ਇਹਨਾਂ ਨੇ ਪ੍ਰਭਾਵਿਤ ਕਰਤੀਆਂ। ਲੋਕ ਆਪਣੇ ਕੰਟਰੀਆਂ 'ਚ ਜਾਣਾ ਛੱਡ ਗਏ ਆ ਕਿਉਂਕਿ ਪੁੱਛਤਾਛ ਬਹੁਤ ਹੋ ਰਹੀ ਆ। ਕਿੰਨੀਆਂ ਕਿੰਨੀਆਂ ਪੁਰਾਣੀਆਂ ਜੜ੍ਹਾਂ ਹਿਲਾ ਕੇ ਰੱਖਤੀਆਂ ਟਰੰਪ ਨੇ, ਜਿਹੜੇ ਤੀਹ ਤੀਹ ਚਾਲੀ ਚਾਲੀ ਸਾਲਾਂ ਤੋਂ ਇੱਥੇ ਬੈਠੇ ਸੀ ਨਾ, ਉਹਨਾਂ ਨੂੰ ਵੀ ਡਿਪੋਰਟ ਕਰ ਛੱਡਿਆ। ਤੇ ਬਾਕੀ ਤੁਸੀਂ ਸੋਚ ਲਓ ਹੁਣ ਕੀ ਫਿਊਚਰ ਰਹੇਗਾ, ਕੀ ਨਹੀਂ। ਬਹੁਤ ਲੋਕ ਇੱਥੇ ਹਰ ਟਾਈਮ ਇਹ ਕਹਿੰਦੇ ਆ ਕਿ ਭਾਜੀ ਅਸੀਂ ਜਾਈਦਾ ਕੰਮ ਤੇ ਜ਼ਰੂਰ ਆ, ਪਰ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਅਸੀਂ ਘਰੇ ਵਾਪਸ ਆਣਾ ਜਾਂ ਨਹੀਂ ਆਣਾ, ਕਿਉਂਕਿ ਕਰੀਏ ਤਾਂ ਕਰੀਏ ਕੀ, ਆਈਸ ਨੂੰ ਇੰਨੀ ਕੁ ਜ਼ਿਆਦਾ ਸਖਤਾਈ ਆ, ਆਈਸ ਨੂੰ ਇੰਨੀਆਂ ਕੁ ਜ਼ਿਆਦਾ ਖੁੱਲ੍ਹ ਛੁੱਟੀਆਂ ਦੇਤੀਆਂ ਟਰੰਪ ਸਰਕਾਰ ਨੇ ਕਿ ਚੱਕ ਲਓ ਬਸ ਬੰਦਾ, ਮੈਨੂੰ ਡਿਪੋਰਟ ਕਰਨੇ ਆ ਔਰ ਇੰਨੇ ਬੰਦੇ ਮੈਨੂੰ ਡਿਟੇਨ ਕਰਨੇ ਪੈਣੇ ਆ ਹਰੇਕ ਮਹੀਨੇ। ਔਰ ਤੁਹਾਨੂੰ ਪਤਾ ਇਹ ਪਿਛਲੇ ਜੇ ਕੁਝ ਦਿਨਾਂ ਦੇ ਵਿੱਚ ਆਈਸ ਦੇ ਜਿਹੜੇ ਅਦਾਰੇ ਸੀ ਔਰ ਆਫੀਸਰ ਸੀ, ਉਹਨਾਂ ਨੂੰ ਵੀ ਅਦਲਾ ਬਦਲੀ ਕੀਤੀ ਹੈ, ਕਿਉਂਕਿ ਟਰੰਪ ਦੇ ਨਾ ਖੁਸ਼ ਆ ਉਹਨਾਂ ਤੋਂ, ਆਈਸ ਤੋਂ। ਟਰੰਪ ਦੇ ਮੁਤਾਬਕ ਜਿੰਨੇ ਬੰਦੇ ਡਿਟੇਨ ਕਰਨੇ, ਓਨੇ ਬੰਦੇ ਹੋ ਨਹੀਂ ਰਹੇ। ਸੋ ਇਹ ਹਾਲਾਤ ਬਣੇ ਹੋਏ ਆ। ਤਾਂ ਕਰਕੇ ਜਿੰਨੇ ਵੀ ਇੱਥੇ ਅਟਾਰਨੀ ਆ ਜਾਂ ਲਾਇਰ ਆਪਣੇ, ਜਿੰਨੇ ਵੀ ਆਪਣੇ ਸੋਸ਼ਲ ਵਰਕਰ ਆ, ਤੁਹਾਨੂੰ ਸਾਰੇ ਇਹੀ ਗੱਲ ਕਹਿ ਰਹੇ ਆ ਵੀ ਟਰੱਕ ਨਾ ਚਲਾਓ ਜਿਨ੍ਹਾਂ ਕੋਲ ਭਾਈ ਲਾਇਸੈਂਸ ਵਾਲੇ ਦੂਜੇ ਆ, ਵਰਕ ਵੀਜ਼ੇ ਵਾਲੇ, ਕੱਲ੍ਹ ਨੂੰ ਤੁਹਾਨੂੰ ਕੋਈ ਪ੍ਰੋਬਲਮ ਆਏਗੀ। ਸੋ ਕਿਉਂ ਕਹਿ ਰਹੇ ਆ? ਕਿਉਂਕਿ ਇਸ ਟਾਈਮ ਦੇ ਉੱਪਰ ਬਹੁਤ ਜ਼ਿਆਦਾ ਸਖਤਾਈ ਕੀਤੀ ਹੋਈ ਹੈ, ਹੁਣ ਕੋਈ ਫਿਊਚਰ ਨਹੀਂ ਦਿਖਦਾ ਪਿਆ। ਤੁਹਾਨੂੰ ਪਤਾ ਪਹਿਲਾਂ ਪੰਜ ਸਾਲ ਦਾ ਵੀਜ਼ਾ ਮਿਲਦਾ ਸੀ, ਵੀਜ਼ਾ ਘਟਾ ਕੇ ਅਠਾਰਾਂ ਮਹੀਨੇ ਦਾ ਕਰਤਾ। ਕੀ ਕੁਛ ਨਹੀਂ ਹੋਇਆ ਪਿਛਲੇ ਮਹੀਨਿਆਂ 'ਚ।
ਸਤਾਰਾਂ ਹਜ਼ਾਰ ਕੈਲੀਫੋਰਨੀਆ ਨੇ ਲਾਇਸੈਂਸ ਕੈਂਸਲ ਕਰਤੇ ਆ। ਨੌਂ ਹਜ਼ਾਰ ਤੋਂ ਪਲੱਸ ਉਹ ਲੋਕਾਂ ਦੇ ਡਰਾਈਵਰ ਲਾਇਸੈਂਸ ਕੈਂਸਲ ਹੋ ਗਏ ਜਿਹੜੇ ਡਰਾਈਵਰਾਂ ਨੂੰ ਇੰਗਲਿਸ਼ ਨਹੀਂ ਦੀ ਆਉਂਦੀ। ਕੀ ਕੀ ਹੋਰ ਦੇਖਣਾ ਬਾਕੀ ਆ ਅਮਰੀਕਾ ਦੇ ਵਿੱਚ? ਸੋ ਸਾਰੇ ਹੁਣ ਇਹੀ ਗੱਲ ਕਹਿ ਰਹੇ ਆ ਕਿ ਇਮੀਗ੍ਰੇਸ਼ਨ ਦਾ ਇੱਥੇ ਹੁਣ ਕੋਈ ਬਹੁਤ ਵੱਡਾ ਬਦਲਾਅ ਆਵੇਗਾ। ਹੁਣ ਇੱਥੇ ਪ੍ਰਵਾਸੀਆਂ ਦਾ ਕੋਈ ਫਿਊਚਰ ਨਹੀਂ, ਜਿੰਨੇ ਵੀ ਬਾਰਡਰ ਕ੍ਰਾਸ ਆਏ ਹੋਇਆ ਉਹਨਾਂ ਦਾ ਕੋਈ ਵੀ ਫਿਊਚਰ ਨਹੀਂ। ਕਿਉਂ? ਕਿਉਂਕਿ ਉਹਨਾਂ ਦੀ ਕੋਈ ਪੁੱਛਤਾਛ ਨਹੀਂ ਹੁੰਦੀ। ਜਦੋਂ ਵੀ ਉਹਨਾਂ ਨੂੰ ਕੋਈ ਡਿਟੇਨ ਕਰ ਲੈਂਦਾ, ਉਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਹੁੰਦੀ ਔਰ ਇੱਕ ਵਾਰ ਅੰਦਰ ਚਲੇ ਗਏ, ਬਾਹਰ ਆਉਣ ਦੇ ਰਸਤੇ ਬਹੁਤ ਘੱਟ ਜਾਂਦੇ ਆ। ਟਰੰਪ ਨੇ ਉਹ ਕਰਕੇ ਦਿਖਾਤਾ ਜਿਹੜਾ ਅੱਜ ਤੋਂ ਸੱਤਰ ਸਾਲ 'ਚ ਕਦੇ ਵੀ ਅਮਰੀਕਾ 'ਚ ਨਹੀਂ ਸੀ ਹੋਇਆ। ਟਰੰਪ ਨੇ ਉਹ ਕਰਤਾ ਕਿ ਬਾਰਡਰ ਕ੍ਰਾਸਿੰਗ ਘੱਟ ਆ, ਆਉਣ ਵਾਲੇ ਦੀ ਗਿਣਤੀ ਘੱਟ ਆ, ਇੱਥੋਂ ਜਾਣ ਵਾਲੇ ਦੀ ਗਿਣਤੀ ਜ਼ਿਆਦਾ ਹੋ ਗਈ। ਟਰੰਪ ਨੇ ਦੋ ਮਿਲੀਅਨ ਲੋਕਾਂ ਨੂੰ ਇੱਥੋਂ ਕੱਢ ਦਿੱਤਾ ਹੁਣ ਤੱਕ, ਤੇ ਜਿਹਦੇ ਵਿੱਚ ਲੋਕ ਖੁਦ ਗਏ ਆ। ਲੋਕਾਂ 'ਚ ਇਹ ਰੁਝਾਨ ਵੱਧ ਗਿਆ ਕਿ ਆਪਾਂ ਬੇੜੀਆਂ 'ਚ ਜਾਣ ਦੀ ਬਜਾਏ ਖੁਦ ਚੱਲਦੇ, ਇੱਜ਼ਤ ਦੇ ਨਾਲ ਜਾਵਾਂਗੇ, ਇੱਜ਼ਤ ਮਾਣ ਦੇ ਨਾਲ ਜਾਵਾਂਗੇ। ਜੇ ਬੇੜੀਆਂ 'ਚ ਗਏ, ਇੰਡੀਆ 'ਚ ਵੀ ਤੁਹਾਨੂੰ ਪਤਾ ਪੁਲਿਸ ਤੰਗ ਕਰਦੀ ਹੈ, ਜਿਹੜਾ ਵੀ ਬੰਦਾ ਡਿਪੋਰਟ ਹੋ ਕੇ ਜਾਂਦਾ ਉਹਦੀ ਪੂਰੀ ਪੁਣਛਾਣ ਕੀਤੀ ਜਾਂਦੀ ਹੈ, ਫਿਰ ਉਹਨੂੰ ਛੱਡਿਆ ਜਾਂਦਾ ਏਅਰਪੋਰਟ ਦੇ ਉੱਪਰ, ਵੀਆਈਪੀ ਟਰੀਟਮੈਂਟ ਦਿੱਤਾ ਜਾਂਦਾ ਏਅਰਪੋਰਟ ਦੇ ਉੱਪਰ ਵੀ। ਸੋ ਇਹ ਹਾਲਾਤ ਆ ਇਸ ਟਾਈਮ ਅਮਰੀਕਾ ਦੇ ਉੱਪਰ ਕਿ ਹੁਣ ਕੋਈ ਵੀ ਫਿਊਚਰ ਨਹੀਂ ਰਿਹਾ। ਬਹੁਤ ਲੋਕ ਛੱਡ ਕੇ ਜਾ ਰਹੇ ਆ, ਬਹੁਤ ਲੋਕ ਜਾਣ ਵਾਲੇ ਆ, ਤੇ ਆਉਣ ਵਾਲੇ ਦਿਨਾਂ 'ਚ ਦੇਖਦੇ ਆ ਕਿ ਰੱਬ ਭਲੀ ਕਰੇ, ਸ਼ਾਇਦ ਕੋਈ ਮੋੜਾ ਪਵੇ, ਪਰ ਫਿਲਹਾਲ ਤਾਂ ਤੁਹਾਨੂੰ ਪਤਾ ਕਿ ਬਹੁਤ ਜ਼ਿਆਦਾ ਦਿਨ ਪਰ ਦਿਨ ਸਖਤਾਈ ਹੁੰਦੀ ਹੀ ਜਾ ਰਹੀ ਆ। ਬਾਕੀ ਇਹਦੇ ਬਾਰੇ ਤੁਹਾਡਾ ਕੀ ਵਿਚਾਰ ਆ, ਤੁਹਾਡਾ ਕੀ ਕਹਿਣਾ, ਜਰੂਰ ਆਪਣਾ ਕਮੈਂਟ ਕਰਕੇ ਦੱਸਿਓ ਕੀ ਰਾਏ ਹੈ ਇਹਦੇ ਬਾਰੇ। ਬਾਕੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਔਰ ਤੁਹਾਡਾ ਆਪਣਾ ਚੈਨਲ ਨਵੀਂ ਨਵੀਂ ਅਪਡੇਟ ਦੇ ਲਈ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਪੰਜਾਬੀਓ। ਤੁਹਾਡਾ ਆਪਣਾ ਚੈਨਲ। Thank you.